ਲੱਗੀ ਆ। ਸਾਨੂੰ ਅੱਗ ਲੱਗੀ ਤੇ ਇਤਲਾਹ ਆਈ ਕਿ lucky textile ਦੇ ਵਿੱਚ ਅੱਗ ਲੱਗੀ ਆ, ਤੇ ਅਸੀਂ ਮੌਕੇ ਤੇ ਤਿੰਨ ਚਾਰ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਅੱਧੇ ਘੰਟੇ 'ਚ ਜਿਹੜਾ ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਜੀ?
ਪੰਜ ਤੋਂ ਛੇ ਗੱਡੀਆਂ ਮੌਕੇ ਤੇ ਖੜੀਆਂ ਜੀ।
ਅੱਛਾ ਜੀ, ਹੁਣ ਅੱਗ ਨੂੰ ਕਾਬੂ ਪਾ
ਹਾਂਜੀ, ਅੱਗ ਤੇ ਕਾਬੂ ਪੈ ਗਿਆ, ਬਸ ਠੰਡੀ ਕਰ ਰਹੇ ਆ ਬਾਕੀ।
ਮਤਲਬ ਕੋਈ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਮਾਲੀ ਦਾ ਹੋਇਆ ਜੀ, ਬਾਕੀ ਜਾਨੀ ਹਲੇ ਫਿਲਹਾਲ ਕੋਈ ਨੁਕਸਾਨ ਨਹੀਂ।
ਟੈਕਸਟਾਈਲ ਜੀ, ਕਾਫੀ ਇਹਨਾਂ ਦੀ ਇੱਥੇ ਫੈਕਟਰੀਆਂ ਹੈਗੀਆਂ ਨੇ। ਇੱਥੇ ਅੱਗ ਲੱਗੀ ਸੀਗੀ ਥੋੜ੍ਹੀ ਦੇਰ ਪਹਿਲਾਂ। ਫਾਇਰ ਕਰਮੀ ਟਾਈਮ ਨਾਲ ਪਹੁੰਚਣ ਨਾਲ ਕਾਫੀ ਫਰਕ ਪੈ ਗਿਆ ਕਿ ਬਿਲਡਿੰਗਾਂ ਦੇ ਪਿੱਛੇ ਬਚਾਅ ਹੋ ਗਿਆ ਤੇ ਅੱਗ ਬੁਝ ਗਈ ਟਾਈਮ ਜਲਦੀ।
ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਕਦੋਂ ਤੋਂ ਲੱਗੀ ਸੀ ਅੱਗ?
ਅੱਜ ਹੀ ਲੱਗੀ ਹੈ ਜੀ ਮੇਰੇ ਖਿਆਲ ਨਾਲ। ਹਾਂਜੀ, ਹਾਂ, ਘੰਟੇ ਕੁ, ਅੱਧਾ ਪੌਣਾ ਘੰਟੇ ਪਹਿਲਾਂ ਲੱਗੀ ਸੀ ਅੱਗ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ?
ਹਾਂ, ਪਹੁੰਚ ਗਈ ਸੀਗੀ ਜੀ, ਗੱਡੀਆਂ ਪਹੁੰਚ ਗਈਆਂ, ਸਾਡੇ ਪੁਲਿਸ ਮੁਲਾਜ਼ਮ ਵੀ ਆ ਗਏ ਥਾਣੇ ਤੋਂ, ਸਾਰੇ ਪੁਲਿਸ ਵੀ ਆ ਗਈ।
ਕਿਸ ਚੀਜ਼ ਦਾ ਕੰਮ ਸੀ?
ਹਾਂਜੀ?
ਕਿਸ ਚੀਜ਼ ਦਾ ਕੰਮ ਸੀ?
ਕੱਪੜੇ ਦਾ ਕੰਮ ਆ ਜੀ ਇਹਨਾਂ ਦਾ।
ਵੀ ਇੱਕਦਮ ਜਿਵੇਂ ਅੱਗ ਲੱਗੀ ਹੈ ਤੇ ਮਤਲਬ ਅੱਗ ਫੈਲ ਗਈ। ਪੋਲਿਸਟਰ ਵਾਲਾ ਮਾਲ ਹੈ ਨਾ, ਉਹ ਮਾੜੀ ਜਿਹੀ ਜਿਵੇਂ ਕਿ ਕੀ ਕਹਿੰਦੇ ਨੇ, ਜਿਹੜੀ ਲਾਈਟ ਹੁੰਦੀ ਹੈ ਉਹ ਹੀਟ ਕਰ ਗਈ ਹੋਣੀ ਹੈ। ਉਹ ਥੱਲੇ ਸਾਰਾ ਪੋਲਿਸਟਰ ਵਾਲਾ ਮਾਲ ਸੀਗਾ, ਲਿਫਾਫਾ ਚੜਿਆ ਹੁੰਦਾ, ਉਹ ਲਿਫਾਫੇ ਕਰਕੇ ਅੱਗ ਵਧੀ ਗਈ ਬਸ। ਇਹਦੇ ਕਰਕੇ ਹੋ ਗਿਆ। ਉਹ ਅੱਗ ਵੱਧਦੀ ਵੱਧਦੀ ਪਹਿਲਾਂ ਚੌਥੀ ਤੇ ਲੱਗੀ, ਫਿਰ ਤੀਜੀ ਤੇ ਆ ਗਈ, ਫਿਰ ਦੂਜੀ ਤੇ ਆਉਣ ਲੱਗੀ ਸੀ, ਇਹਨਾਂ ਨੇ ਕਾਬੂ ਪਾ ਲਿਆ। ਪਰ ਇਸ ਕਰਕੇ ਹੁਣ ਦੇਖੋ ਹੁਣ ਉੱਪਰ ਜਾ ਕੇ ਕਿੰਨਾ ਕੁ ਨੁਕਸਾਨ ਹੋਇਆ, ਇਹ ਤਾਂ ਹੁਣ ਬਾਅਦ 'ਚ ਪਤਾ ਲੱਗੇਗਾ। ਇਹ ਤਾਂ ਭਾਜੀ ਉੱਪਰ ਜਾ ਕੇ ਪਤਾ ਲੱਗੇਗਾ, ਅਜੇ ਕੁਝ ਨਹੀਂ ਦੱਸ ਸਕਦੇ ਆਪਾਂ। ਕਰੋੜਾਂ ਦਾ ਹੀ ਸੀਗਾ ਵੈਸੇ ਤਾਂ ਮਾਲ ਸਾਰਾ।
ਫੈਕਟਰੀ ਕੀ ਨਾਮ ਤੇ ਤੁਹਾਡੀ ਫੈਕਟਰੀ?
ਇਹ ਆਪਣੀ lucky textile ਕਰਕੇ ਫੈਕਟਰੀ ਹੈਗੀ ਹੈ ਜੀ। ਹਾਂਜੀ। ਸੁੰਦਰ ਨਗਰ ਰੋਡ ਤੇ ਹੈ ਆਪਣੀ ਮੇਨ। ਹਾਂਜੀ।
ਤੇ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਅੱਗ ਲੱਗੀ ਹੈ?
ਇਹ ਭਾਈ ਜਦੋਂ ਲੱਗੀ ਨਾ, ਸਾਡੀ ਸਾਹਮਣੇ ਵਾਲੀ ਸ਼ੋਪ ਤੇ ਹੈਗੇ ਨੇ ਆਪਣੇ ਬੰਦੇ, ਸਾਡੀ ਸਾਹਮਣੇ ਵੀ ਸ਼ੋਪ ਹੈਗੀ ਹੈ ਇੱਕ, ਤੇ ਉਧਰੋਂ ਆਏ ਭੱਜੇ ਕਿ ਤੁਹਾਡੇ ਉੱਪਰ ਅੱਗ ਲੱਗੀ, ਕਿਉਂਕਿ ਅਸੀਂ ਤਾਂ ਨੀਚੇ ਬੈਠੇ ਸੀ, ਮੈਂ ਤਾਂ ਆਫਿਸ 'ਚ ਬੈਠਾ ਸੀ ਆਪਣੇ, ਮੈਨੂੰ ਇੱਕਦਮ ਕਹਿੰਦੇ ਉੱਪਰ ਅੱਗ ਲੱਗੀ ਹੈ। ਅਸੀਂ ਸਾਰਾ ਕੁਝ ਬੰਦ ਕਰਕੇ ਬਾਹਰ ਆ ਗਏ। ਨਾਲ ਹੀ ਫਿਰ ਇਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਫਿਰ ਇਹ ਆ ਗਈ ਤੇ ਨਾਲ ਹੀ ਇਹਨਾਂ ਨੇ ਫਿਰ ਆਪਣਾ ਕੰਮ ਸ਼ੁਰੂ ਕਰਤਾ।
ਅੱਛਾ ਜੀ, ਇਸ ਤੋਂ ਇਲਾਵਾ ਕਿਤੇ ਹੋਰ ਵੀ ਫੈਕਟਰੀ ਵਿੱਚ ਅੱਗ ਲੱਗੀ ਹੈ ਨੇੜੇ ਤੇੜੇ?
ਨਹੀਂ, ਨਹੀਂ।
ਇੱਕੋ ਚੀਜ਼ ਤੁਹਾਡੇ?
ਨਹੀਂ, ਸਾਡੇ ਹੀ ਲੱਗੀ ਹੈ ਜੀ ਫਿਲਹਾਲ ਤਾਂ। ਹਾਂਜੀ।
ਕਿੰਨੀਆਂ ਗੱਡੀਆਂ ਬਣਾਉਣੀ ਪੈ ਗਈਆਂ ਫਾਇਰ ਬ੍ਰਿਗੇਡ?
ਲੱਗ ਗਈਆਂ ਜੀ, ਸੱਤ ਅੱਠ ਗੱਡੀਆਂ ਤਾਂ ਲੱਗ ਹੀ ਗਈਆਂ, ਹਜੇ ਚੱਲੀ ਜਾਂਦਾ, ਹਜੇ ਲੱਗੇ ਹੋਏ ਨੇ ਉੱਪਰ ਕੰਮ ਕਰਨ ਅਗਲੇ।
ਪਹੁੰਚ ਗਈ ਸੀ, ਟਾਈਮ ਨਾਲ ਪਹੁੰਚ ਗਈਆਂ ਸੀ?
ਹਾਂ, ਗੱਡੀਆਂ ਤਾਂ ਟਾਈਮ ਨਾਲ ਪਹੁੰਚ ਗਈਆਂ ਸੀਗੀਆਂ, ਅਗਲਿਆਂ ਨੇ 2-3 ਮਿੰਟ ਲਾਏ ਬਸ ਪਹੁੰਚਣ ਨੂੰ। ਆਪਣਾ ਉਹਨਾਂ ਨੇ ਕਾਰਜ ਸ਼ੁਰੂ ਕਰਤਾ ਤੇ ਹੁਣ ਕਰ ਲਿਆ ਇਹਨਾਂ ਨੇ ਕੰਟਰੋਲ ਸਾਰਾ ਕੁਝ।
ਚਾਰ ਮੰਜ਼ਿਲ।
ਅੱਛਾ, ਇਹ ਕਾਰਨਾਂ ਦਾ ਪਤਾ ਲੱਗਿਆ ਵੀ ਕੀ ਕਾਰਨ ਸੀਗਾ ਵੀ ਜਿਹੜਾ ਅੱਗ ਲੱਗੀ?
ਸ਼ਾਰਟ ਸਰਕਟ ਹੋ ਗਿਆ ਪਿਛਲੇ ਪਾਸਿਓਂ ਦੂਜੀ ਮੰਜ਼ਲ ਬੈਕ ਸਾਈਡ ਤੋਂ। ਉੱਥੋਂ ਮੁੰਡਿਆਂ ਦਾ ਮੈਨੂੰ ਫੋਨ ਆਇਆ, "ਭਾਜੀ ਜਲਦੀ ਆਓ, ਅੱਗ ਲੱਗ ਗਈ।" ਮੈਂ ਕਿਹਾ ਸਿਲੰਡਰ, ਉਹਨਾਂ ਨੇ ਸਾਰੇ ਮੁੰਡਿਆਂ ਨੇ ਸਿਲੰਡਰ ਚੱਕ ਲਏ। ਸਿਲੰਡਰ ਬਹੁਤ ਹੁੰਦੇ ਸਾਡੇ ਕੋਲ, ਕੱਪੜੇ ਦੇ ਕੰਮ ਕਰਕੇ ਸਿਲੰਡਰ ਬਹੁਤ ਰੱਖੇ ਹੋਏ। ਫਿਰ ਉਹ ਸਾਰੇ 2, 4, 10, 12 ਸਿਲੰਡਰ ਜਿੰਨੇ ਸੀ ਸਾਰੇ ਫੂਕਤੇ, ਨਹੀਂ ਕੰਟਰੋਲ ਹੋਈ, ਇਹਨਾਂ ਦਾ ਸਾਹ ਘੁੱਟਣ ਲੱਗ ਗਿਆ, ਧੂੰਆਂ ਵੱਧਦਾ ਗਿਆ, ਕਿਉਂਕਿ ਟੋਟਲੀ ਪਲਿਸਟਰ ਹੈ ਨਾ।
ਅੱਛਾ ਜੀ, ਤੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਨਹੀਂ, ਜਾਨੀ ਨਹੀਂ ਹੋਇਆ।
ਪਰ ਮਾਲ ਦਾ ਬਹੁਤ ਜ਼ਿਆਦਾ ਹੋ ਗਿਆ।
ਅੱਛਾ ਜੀ, ਕਿੰਨਾ ਕੁ ਹੋ ਗਿਆ ਭਾਜੀ?
ਬਸ ਕਰੋੜਾਂ 'ਚ ਹੀ ਹੈ।
ਅੱਛਾ ਜੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.